ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਭਾਈ ਮਰਦਾਨਾ ਹਰਿਦੁਆਰ ਦੀ ਧਰਤੀ ਤੇ ਪਹੁੰਚੇ ਹੋਏ ਨੇ। ਗੰਗਾ ਦਾ ਕਿਨਾਰਾ ਹੈ ਤੇ ਸਤਿਗੁਰੂ ਮਹਾਰਾਜ ਗੰਗਾ ਦੇ ਕਿਨਾਰੇ ਤੇ ਖੜੇ ਹੋਏ ਨੇ ਤੇ ਸੰਗਤਾਂ, ਹਰਿਦੁਆਰ ਦੇ ਲੋਕ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠੇ ਨੇ, ਬੇਨਤੀਆਂ ਕਰੀ ਜਾ ਰਹੇ ਨੇ, ਮਿੰਨਤਾਂ ਤਰਲੇ ਕਰੀ ਜਾ ਰਹੇ ਨੇ ਸਤਿਗੁਰੂ ਮਹਾਰਾਜ ਦੇ। ਕੀ ਆਖ ਰਹੇ ਨੇ, ਆਓ ਆਪਾਂ ਵੀ ਪੜ੍ਹ ਲਈਏ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਗੰਗਾ ਦੇ ਕਿਨਾਰੇ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੇ ਨੇ ਹਰਿਦੁਆਰ ਦੇ ਲੋਕ। ਬੜਾ ਸੰਗਤਾਂ ਦਾ ਭਾਰੀ ਇਕੱਠ ਵੱਜਿਆ ਹੋਇਆ ਹੈ ਤੇ ਸਤਿਗੁਰੂ ਮਹਾਰਾਜ ਵਿਚਕਾਰ ਖਲੋਤੇ ਹੋਏ ਨੇ ਤੇ ਸੰਗਤਾਂ ਨੂੰ ਉਪਦੇਸ਼ ਦੇਈ ਜਾ ਰਹੇ ਨੇ। ਹੋਇਆ ਕਿ ਸਤਿਗੁਰੂ ਮਹਾਰਾਜ ਭਰਮਣ ਕਰਦੇ ਕਰਦੇ ਗੰਗਾ ਦੇ ਕਿਨਾਰੇ ਤੇ ਪਹੁੰਚ ਜਾਂਦੇ ਨੇ ਹਰਿਦੁਆਰ ਦੀ ਧਰਤੀ ਤੇ। ਤੇ ਜਾ ਕੇ ਕੀ ਵੇਖਦੇ ਨੇ, ਹਰਿਦੁਆਰ ਦੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਨੇ। ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਇਹੋ ਜਿਹੇ ਕਰਮ ਕਰੀ ਜਾ ਰਹੇ ਨੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਬਣਦਾ।
ਸਾਰੇ ਲੋਕ ਗੰਗਾ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਤੇ ਸੂਰਜ ਦੇ ਵੱਲ ਪਾਣੀ ਦੇ ਬੁੱਕ ਭਰ ਭਰ ਕੇ ਸੂਰਜ ਦੇ ਵੱਲ ਡੋਲ੍ਹ ਰਹੇ ਨੇ। ਸਤਿਗੁਰੂ ਮਹਾਰਾਜ ਨੇ ਵੇਖਿਆ ਕਿ ਇਹ ਲੋਕ ਭਰਮਾਂ ਦੇ ਵਿੱਚ ਫਸੇ ਹੋਏ ਨੇ, ਸੂਰਜ ਦੇ ਵੱਲ ਬੁੱਕ ਭਰ ਭਰ ਕੇ ਪਾਣੀ ਸੁੱਟੀ ਜਾ ਰਹੇ ਨੇ। ਆਪਣੇ ਭਾਣੇ ਉਹ ਆਪਣੇ ਪਿੱਤਰਾਂ ਨੂੰ ਜਲ ਦੇ ਰਹੇ ਨੇ। ਸੂਰਜ ਨੂੰ ਜਲ ਦਿੱਤਾ ਤੇ ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਾਡੇ ਪਿੱਤਰਾਂ ਨੂੰ, ਮਰ ਚੁੱਕੇ ਵੱਡੇ ਵਡੇਰਿਆਂ ਨੂੰ ਇਹ ਪਾਣੀ ਪਹੁੰਚ ਜਾਵੇਗਾ। ਸਤਿਗੁਰੂ ਮਹਾਰਾਜ ਦੇ ਸਮਝਾਉਣ ਦਾ ਤਰੀਕਾ ਹੈ ਕਿ ਜਿਸ ਤਰ੍ਹਾਂ ਦਾ ਲੋਕ ਕੰਮ ਕਰ ਰਹੇ ਨੇ ਉਸ ਤਰ੍ਹਾਂ ਤੋਂ ਉਲਟ ਕੰਮ ਕਰ ਦਈਏ ਤੇ ਸਾਰੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੇ ਨੇ ਸਤਿਗੁਰੂ ਮਹਾਰਾਜ। ਸਤਿਗੁਰੂ ਪਾਤਸ਼ਾਹ ਕੀ ਕਰਦੇ ਨੇ? ਗੰਗਾ ਨਦੀ ਦੇ ਵਿੱਚ ਵੜ ਜਾਂਦੇ ਨੇ ਤੇ ਜਿਸ ਪਾਸੇ ਨੂੰ ਲੋਕ ਜਲ ਦੇ ਰਹੇ ਨੇ ਉਸ ਤੋਂ ਦੂਸਰੇ ਪਾਸੇ ਕਰਕੇ ਬੁੱਕ ਭਰ ਭਰ ਕੇ ਪਾਣੀ ਦੇ ਡੋਲਣ ਲੱਗ ਜਾਂਦੇ ਨੇ। ਸਤਿਗੁਰੂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੀਲਾ ਕਰ ਰਹੇ ਨੇ। ਜਿਸ ਤਰ੍ਹਾਂ ਲੋਕ ਕਰ ਰਹੇ ਨੇ ਉਸ ਤੋਂ ਉਲਟ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਲੋਕਾਂ ਦਾ ਧਿਆਨ ਜਾਂਦਾ ਹੈ ਕਿ ਇਹ ਪੁਰਸ਼ ਕੀ ਕਰ ਰਿਹਾ ਹੈ, ਇਹ ਆਦਮੀ ਬੌਰਾ ਹੈ ਜਿਹੜਾ ਪੱਛਮ ਵਾਲੇ ਪਾਸੇ ਪਾਣੀ ਭਰ ਭਰ ਕੇ ਬੁੱਕ ਡੋਲੀ ਜਾ ਰਿਹਾ ਹੈ। ਇਸ ਤਰ੍ਹਾਂ ਕਰਨ ਦਾ ਕੀ ਅਰਥ ਹੈ? ਸੂਰਜ ਪੂਰਬ ਵਾਲੇ ਪਾਸੇ ਹੈ ਤੇ ਪੂਰਬ ਵਾਲੇ ਪਾਸੇ ਜਲ ਦੇਵਾਂਗੇ ਤਾਂ ਪਿੱਤਰਾਂ ਤੱਕ ਪਹੁੰਚ ਜਾਵੇਗਾ ਤੇ ਪੱਛਮ ਵਾਲੇ ਪਾਸੇ ਪਾਣੀ ਡੋਲੇ ਦਾ ਕੀ ਲਾਭ ਹੈ? ਕੁਝ ਲੋਕਾਂ ਨੇ ਜਾ ਸਤਿਗੁਰੂ ਮਹਾਰਾਜ ਨੂੰ ਪੁੱਛਿਆ, ਮਹਾਂਪੁਰਸ਼ੋ, ਇਹ ਕੀ ਕਰ ਰਹੇ ਹੋ? ਸਤਿਗੁਰੂ ਮਹਾਰਾਜ ਨੇ ਫਰਮਾਇਆ, ਭਾਈ ਜੋ ਤੁਸੀਂ ਕਰ ਰਹੇ ਹੋ ਉਹੀ ਮੈਂ ਕਰ ਰਿਹਾ ਹਾਂ। ਅਸੀਂ ਤਾਂ ਭਾਈ ਸੂਰਜ ਨੂੰ ਜਲ ਦੇ ਰਹੇ ਹਾਂ। ਸੂਰਜ ਨੂੰ ਜਲ ਦਿੱਤਾ ਸਾਡੇ ਪਿੱਤਰਾਂ ਤੱਕ ਪਹੁੰਚ ਜਾਵੇਗਾ, ਸਾਡੇ ਵੱਡੇ ਵਡੇਰਿਆਂ ਤੱਕ ਇਹ ਪਾਣੀ ਪਹੁੰਚ ਜਾਵੇਗਾ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਤੁਸੀਂ ਸੂਰਜ ਨੂੰ ਜਲ ਦੇ ਰਹੇ ਹੋ, ਮੈਂ ਆਪਣੇ ਖੇਤਾਂ ਨੂੰ ਜਲ ਦੇ ਰਿਹਾ। ਪੰਜਾਬ ਦੇ ਵਿੱਚ ਮੇਰੀ ਖੇਤੀ ਹੈ, ਮੀਂਹ ਨਹੀਂ ਪਿਆ ਤੇ ਸੁੱਕਦੀ ਜਾ ਰਹੀ ਹੈ ਤੇ ਇੱਥੇ ਪਾਣੀ ਦੀ ਬਹੁਤਾਤ ਹੈ, ਮੈਂ ਪਾਣੀ ਆਪਣੇ ਖੇਤਾਂ ਨੂੰ ਦੇ ਰਿਹਾ ਹਾਂ। ਸਾਰੇ ਜਾਣੇ ਉੱਚੀ ਉੱਚੀ ਹੱਸਣ ਲੱਗ ਜਾਂਦੇ ਨੇ।
ਆਖਣ ਲੱਗੇ, ਇਹ ਕੀ ਕਰ ਰਹੇ ਹੋ? ਪਾਣੀ ਇਤਨੀ ਦੂਰ ਕਿਵੇਂ ਪਹੁੰਚ ਜਾਵੇਗਾ? ਪੰਜਾਬ ਦੀ ਧਰਤੀ ਤੇ ਇੱਥੋਂ ਤੁਹਾਡਾ ਪਾਣੀ ਡੋਲ੍ਹਿਆ ਕਿਵੇਂ ਪਹੁੰਚ ਜਾਵੇਗਾ? ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ ਤੇ ਆਖਣ ਲੱਗੇ, ਭਾਈ ਪੰਜਾਬ ਦੀ ਧਰਤੀ ਸੂਰਜ ਨਾਲੋਂ ਤਾਂ ਨੇੜੇ ਹੀ ਹੈ, ਇਤਨੀ ਦੂਰ ਤੁਸੀਂ ਸੂਰਜ ਤੱਕ ਪਾਣੀ ਪਹੁੰਚਾਈ ਜਾ ਰਹੇ ਹੋ, ਮੈਂ ਤਾਂ ਸੌ ਦੋ ਸੌ ਕਿਲੋਮੀਟਰ ਦੂਰ ਹੈ ਪੰਜਾਬ, ਉੱਥੇ ਤੱਕ ਪਾਣੀ ਪਹੁੰਚਾਉਣਾ ਹੈ। ਅੱਖਾਂ ਖੁੱਲ੍ਹ ਜਾਂਦੀਆਂ ਨੇ ਸਾਰਿਆਂ ਦੀਆਂ, ਸਮਝ ਲੱਗ ਜਾਂਦੀ ਹੈ ਤੇ ਸਤਿਗੁਰੂ ਮਹਾਰਾਜ ਦੇ ਚਰਨੀਂ ਪੈ ਜਾਂਦੇ ਹਨ। ਸੋਚਿਆ, ਜਿਸ ਨੂੰ ਅਸੀਂ ਝੱਲਾ ਆਦਮੀ ਸਮਝ ਰਹੇ ਹਾਂ, ਇਹ ਤਾਂ ਕੋਈ ਬ੍ਰਹਮ ਗਿਆਨੀ ਹੈ। ਸਤਿਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ, ਭਾਈ ਫੋਕੇ ਵਹਿਮਾਂ ਭਰਮਾਂ ਵਿੱਚ ਆਪਣੇ ਜੀਵਨ ਦਾ ਬਹੁਮੁੱਲਾ ਸਮਾਂ ਅਜਾਈਂ ਨਹੀਂ ਗਵਾਉਣਾ, ਇਸ ਨੂੰ ਚੰਗੇ ਪਾਸੇ ਲਾਓ, ਨੇਕ ਕਰਮ ਕਰੋ, ਨੇਕ ਕਰਮਾਂ ਦੇ ਵਿੱਚ ਆਪਣਾ ਸਮਾਂ ਬਤੀਤ ਕਰੋ, ਨਾਮ ਜਪੋ, ਉਸ ਪ੍ਰਭੂ ਪਿਆਰੇ ਦਾ ਸਿਮਰਨ ਕਰੋ। ਉਪਦੇਸ਼ ਦੇਈ ਜਾ ਰਹੇ ਨੇ ਸੰਗਤਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੀਆਂ ਨੇ, ਸਤਿਗੁਰੂ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਨਾਮ ਦੀਆਂ ਦਾਤਾਂ ਦੇ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਜੋੜ ਲਵੋ ਆਪਣੇ ਚਰਨਾਂ ਦੇ ਨਾਲ। ਇਹ ਹਰਿਦੁਆਰ ਦੇ ਲੋਕ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠੇ ਬੇਨਤੀਆਂ ਕਰ ਰਹੇ ਨੇ। ਸੰਗਤ ਜੀ, ਅੱਜ ਅਸੀਂ ਵੀ ਉਸੇ ਸਮੇਂ ਚੋਂ ਹੀ ਗੁਜ਼ਰ ਰਹੇ ਹਾਂ, ਵਹਿਮਾਂ ਭਰਮਾਂ ਦੇ ਵਿੱਚ ਆਪਾਂ ਵੀ ਅਜੇ ਤੱਕ ਫਸੇ ਪਏ ਹਾਂ, ਕੂੜ ਕਰਮ ਕਰੀ ਜਾ ਰਹੇ ਹਾਂ, ਸਤਿਗੁਰਾਂ ਦੇ ਬਚਨਾਂ ਤੋਂ ਦੂਰ ਹਾਂ। ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਆਪਾਂ ਨੂੰ ਸਹੀ ਰਸਤੇ ਲਾਇਆ, ਸੱਚੀ ਸੁੱਚੀ ਕਿਰਤ ਕਰਨ, ਵੰਡ ਛਕਣ, ਲੋਕ ਸੇਵਾ ਦਾ ਮਾਰਗ ਦਰਸਾਇਆ ਹੋਇਆ ਹੈ, ਪਰ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਹਾਂ। ਆਓ ਆਪਾਂ ਵੀ ਇੱਕ ਵਾਰ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਲਈਏ। ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ, ਭਾਈ ਸਤਿਗੁਰੂ ਪਾਤਸ਼ਾਹ ਕਿਰਪਾ ਕਰੋ, ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰੋ, ਚਰਨਾਂ ਦੇ ਨਾਲ ਜੋੜ ਲਵੋ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਸਤਿਗੁਰੂ ਪਾਤਸ਼ਾਹ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ, ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਦੇ ਕੇ ਦਾਤ ਨਾਮ ਦੀ ਤੂੰ ਪਾਤਸ਼ਾਹ ਚਰਨੀ ਲਾ ਲੈ, ਚਰਨੀ ਲਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।